ਕਿਰਪਾਯਾ ਬਨ ਕਾਇਆ ਤੰ ਨਾਮ ਦੀਓ ਪਰਮਾਤਮਾ ਨੇ ਲਿਆ ਸੁਭਾਏ ਧਨ ਬਨ ਕੀ ਖਾਤਾਯਾ ਅਨ ਲਾਮ ਦੀਓ ਮੈਂ ਦੀਨ ਕਾਇਆ ਮੇਰੇ ਪ੍ਰਤਪਾਯਾ ਅਨ ਦੇਨ ਹਾਏ ਮਤ ਕੇ ਲਾ ਬੰਦ ਆਇਆ ਸੁਣੀ ਹਰ ਨਾਮ ਗਜੀ ਬਤਾਈ ਆਇਆ ਦਿਖਾ ਕੋ ਕਾਹਿਰ ਕਾ ਕੀਰਤ ਨਾਮ ਰਗਾਤੀ ਦਨਨਾ ਕੀ ਕਾਹੀ ਪਾਇਆ ਪ੍ਰਭ ਅਬਨਾ ਸੀ ਹਰ ਤੁਆਰ ਤਬੇ ਅਬਨਾ ਸੀ ਈ ਰਾਮ ਗੋਬੀ ਮਾਲਾ ਤੀਜ ਅਨਾਥ